Bhagwant Mann ਸਾਹਿਬ, ਮੈਂ ਤੈਨੂੰ ਫੇਰ ਕਹਿਣਾ, ਤੁਸੀਂ ਤੇ ਕੇਜਰੀਵਾਲ ਸਾਹਿਬ ਟਕਾ ਕੇ ਚੋਰ ਹੋ ਤੁਸੀਂ, ਠੋਕ ਕੇ ਚੋਰ ਹੋ ਤੁਸੀਂ। ਤੁਸੀਂ ਫੇਰ ਪੰਜਾਬ ਦਾ ਉਹ 50,000 ਕਰੋੜ ਰੁਪਈਆ ਨਾ ਉਹ ਜਵਾਬ ਦੇਵੇ ਨਾ ਤੂੰ ਜਵਾਬ ਦੇਵੇਂ ਮਿੱਤਰ ਪਿਆਰੇ। ਹੁਣ ਤਾਂ ਫੇਰ ਇਸ ਨਵੇਂ ਸਾਲ ਦੇ ਵਿੱਚ 2,500 ਕਰੋੜ ਰੁਪਈਏ ਦਾ ਕਰਜ਼ਾ ਫੇਰ ਚੁੱਕ ਲਿਆ। 40-40 ਹਜ਼ਾਰ ਕਰੋੜ ਰੁਪਈਆ ਸਾਲ ਦਾ ਕਰਜ਼ਾ ਚੁੱਕਦੇ ਹੋ, ਉਹ ਤੇ 35-35 ਹਜ਼ਾਰ ਕਰੋੜ ਰੁਪਈਆ ਸੂਦ ਦਿੰਦੇ ਹੋ। ਇਹਨੂੰ ਮੋੜੂ ਕੌਣ? ਇਹ ਤੁਹਾਡੇ ਭਾਈਏ ਨੇ ਨਹੀਂ ਮੋੜਨਾ, ਇਹ ਪੰਜਾਬ ਦੇ ਲੋਕਾਂ ਨੇ ਮੋੜਨਾ। 67,000 ਕਰੋੜ ਰੁਪਈਆ ਪੰਜਾਬ ਦਾ ਗਰੀਬ ਕਿਸਾਨ, middle class, lower middle class ਦਿੰਦਾ ਤੇ ਪੰਜਾਬ ਦਾ ਅਮੀਰ ਜਿਹੜਾ ਡਾਇਰੈਕਟ ਟੈਕਸ ਦਿੰਦਾ। ਜਦੋਂ ਬੱਸ 'ਚੋਂ ਉਤਰਦੇ ਹੋ, ਤੇਲ ਤੇ ਟੈਕਸ, ਲੂਣ ਤੇ ਟੈਕਸ, ਹਾਂਜੀ, ਕਿਸੇ ਦੁਕਾਨ 'ਚ ਵੜ ਜਾਓ, ਟੁੱਥਪੇਸਟ ਤੇ ਟੈਕਸ, ਪੈਸਟੀਸਾਈਡ ਤੇ ਟੈਕਸ, ਖਾਦ ਤੇ ਟੈਕਸ। ਤੁਹਾਨੂੰ ਪਤਾ ਹੈ ਹਰੇਕ ਚੀਜ਼ ਤੇ ਟੈਕਸ ਹੈ, ਲੇਕਿਨ ਤੁਹਾਨੂੰ ਇਹ ਨਹੀਂ ਸਮਝ ਆਉਂਦੀ ਵੀ 70-80 ਹਜ਼ਾਰ ਕਰੋੜ ਜਿਹੜਾ ਕਿਰਾਇਆ, ਜਿਹੜਾ ਕਰਜ਼ਾ ਲੈ ਰਹੇ ਨੇ, ਉਹਨੂੰ ਤੁਸੀਂ ਮੋੜ ਰਹੇ ਹੋ। ਮਿੱਤਰ ਪਿਆਰਿਓ, ਗੁਲਾਮ ਨਾ ਬਣੋ ਇਸ ਸਿਸਟਮ ਦੇ। ਮੈਂ ਤੁਹਾਨੂੰ ਫੇਰ ਕਹਿ ਰਿਹਾ, ਅਬੂ ਬਕਰ ਸਾਹਿਬ ਨੂੰ ਇਹ ਕਿਹਾ ਸੀਗਾ ਕਿ ਜੇ ਰਾਜਾ ਤਜਾਰਤ ਕਰਨ ਲੱਗ ਜੇ ਨਾ, ਬਿਜ਼ਨਸ ਕਰਦੇ ਰਹੇ ਆ, ਬਿਜ਼ਨਸ ਕਰਦੇ ਰਹੇ ਆ, ਰੇਤੇ ਦੀ ਟਰਾਲੀ 21,000 ਰੁਪਏ ਦੀ, ਸੋਚ ਸਕਦੇ ਹੋ ਗਰੀਬ ਭਰ ਕਰ ਲੂ, ਤੇ ਕਹਿੰਦੇ ਸੀਗੇ 1000 ਰੁਪਏ। ਆ ਇੱਥੇ ਔਰਤਾਂ ਬੈਠੀਆਂ ਨੇ, ਉਹ 1100 ਰੁਪਈਆ ਪਹੁੰਚ ਗਿਆ ਤੁਹਾਡੇ ਕੋਲ? ਦੱਸੋ ਬਾਈ, ਪਹੁੰਚ ਗਿਆ ਹੈ? ਨਹੀਂ ਪਹੁੰਚਿਆ, ਪਹੁੰਚਣਾ ਵੀ ਨਹੀਂ, ਕਿਉਂਕਿ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਨੰਗਾ ਘਰ ਨੰਗ ਆਏ ਸਵਾਹ ਲਿਆਏ ਛਾਣ ਕੇ। ਠੋਕੋ, ਟਕਾ ਕੇ ਠੋਕੋ। ਇਹ ਮਤਲਬ ਸਰਕਾਰ ਨੰਗਾਂ ਦੀ ਹੋ ਗਈ, ਕਰਜ਼ਿਆਂ ਤੇ ਚਲਾਉਣੀ ਹੈ, ਲੋਕਾਂ ਦੇ ਹੱਕ, ਲੋਕਾਂ ਦਾ ਸਮਾਨ, ਉਹ ਸਾਰਾ ਕੁਝ ਖੋਹ ਲੈਣਾ। ਇਹ ਕਿਉਂ? ਇਹ ਕੌਂਕੇ ਸਾਹਿਬ ਵਾਲੀ ਗੱਲ ਮੈਂ ਤੁਹਾਨੂੰ ਅੱਜ ਕਹਿਣਾ, ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ, ਅਸਤੀਫਾ ਦਿੱਤਾ ਮੈਂ, ਕੈਪਟਨ ਨਾਲ ਲੜਿਆ, ਕੈਪਟਨ ਲਾਹਿਆ, ਕਿਉਂਕਿ ਸੁੱਤੇ ਪਏ ਰਹੇ। ਤਿੰਨ ਸਰਕਾਰਾਂ, ਜਥੇਦਾਰ ਅਕਾਲ ਤਖਤ ਟੁੱਕਤਾ, ਟੋਟੇ ਟੋਟੇ ਕਰਤਾ ਹੈ, ਉਹਦੇ ਗਵਾਹ ਸਜ਼ਾ ਨਹੀਂ ਦੇ ਸਕੇ। ਇਹ ਕੀ ਹੈ? ਕਰਾਉਣ ਵਾਲੇ ਕੌਣ ਨੇ? ਇਹਨਾਂ ਨੂੰ ਸਮਝੋ। ਫਿਰ ਭਾਈ ਇਹ ਜੇ ਮੈਂ ਸ਼ਾਸਕ ਭਾਵ ਦੀ ਗੱਲ ਕਰਾਂ, ਆ ਗੱਡੀਆਂ ਦੀ ਗੱਲ ਕਰਾਂ, ਕੋਈ ਸ਼ਾਸਕ ਭਾਵ ਸਿੱਟ ਕੇ ਰਾਜੀ ਹੈ? ਕੋਈ ਪੰਜਾਬ ਨੂੰ ਪਰਿਵਾਰ ਦੇਖ ਕੇ ਰਾਜੀ ਹੈ? ਜੇ ਪਰਿਵਾਰ ਨਾ ਹੁੰਦਾ ਤਾਂ ਟੋਡਰਮਲ ਸਾਹਿਬ ਸਿੱਧੀਆਂ ਅਸ਼ਰਫੀਆਂ ਖੜੀਆਂ ਕਰਕੇ ਸਾਹਿਬਜ਼ਾਦਿਆਂ ਦਾ ਦਾਹ ਸੰਸਕਾਰ ਕਰਦੇ। ਉਹਨਾਂ ਤੇ ਭਰੋਸਾ ਸੀ ਯਾਰੋ, ਉਹਨਾਂ ਤੇ ਭਰੋਸਾ ਸੀ। ਲਾਲ ਬਹਾਦਰ ਸ਼ਾਸਤਰੀ, congress ਦੀ ਵਿਚਾਰਧਾਰਾ ਇਹੀ ਹੈ, ਅਨੇਕਾਂ 'ਚ ਏਕਤਾ, ਅਮਨ ਮਾਨ, ਸਾਰੇ ਧਰਮਾਂ ਦਾ ਸਨਮਾਨ। ਸਮਝੋ ਨਹੀਂ? ਉਹ ਭਾਈ ਹਰ ਧਰਮ ਦਾ ਸਨਮਾਨ ਜਿੱਥੇ ਹੁੰਦਾ ਹੋਵੇ, ਆਪਸੀ ਭਾਈਚਾਰਾ ਜਿੱਥੇ ਹੋਵੇ, ਉਹ ਪੰਜਾਬ ਹੈ, ਉਹ ਪੰਜਾਬੀਅਤ ਹੈ। ਤੁਸੀਂ ਉਹਨੂੰ ਤੋੜ ਕੇ ਰਾਜੀ ਹੋ? ਮੈਂ ਤੁਹਾਨੂੰ ਅੱਜ ਕਹਿਣਾ, ਲੈ ਡਰੱਗ ਪੈਡਲਰ ਦੇਖ ਲਓ ਕਿੰਨੇ ਲੋਕ ਅੱਜ ਨਸ਼ਿਆਂ ਦੇ ਵਿੱਚ ਨੇ। ਲੈ ਮੈਂ ਤੁਹਾਨੂੰ ਅੱਜ ਕਹਿਣਾ ਕਿ ਪੁਲਿਸ, ਡਰੱਗ ਵੇਚਣ ਵਾਲੇ ਤੇ ਪੋਲਿਟਿਕਸ ਕਰਨ ਵਾਲੇ, ਇਹਨਾਂ ਦੀ ਸਾਠ ਗਾਂਠ ਕਰੋ, ਕਰੋ ਦੂਰ। ਇੱਕ ਗੁਟਕਾ ਚੱਕੀ ਖੜਾ ਰਿਹਾ, ਘਰ ਘਰ ਨੌਕਰੀ, ਘਰ ਘਰ ਨੌਕਰੀ ਦਊ, ਕਰਜ਼ਾ ਮਾਫ ਕਰ ਦੂੰ, ਭਾਵੇਂ ਆੜਤੀਆਂ ਦਾ ਹੋਵੇ, ਭਾਵੇਂ ਸੁਸਾਇਟੀਆਂ ਦਾ ਹੋਵੇ। ਕਿੰਨਾ ਮਾਫ ਹੋਇਆ? ਪੱਲੇ ਨਹੀਂ ਦਾਣੇ, ਅੰਮਾ ਚਲੀ ਬਣਾਉਣੇ। ਕਿੱਥੇ ਆ ਉਹ? ਕਿੰਨੇ ਆਏ, ਕਿੰਨੇ ਗਏ? ਮੈਂ ਗੁਰੂ ਸਾਹਿਬ ਦਾ ਇਹ ਨਿਮਾਣਾ ਜਿਹਾ ਨੌਕਰ, ਗੁਰੂ ਸਾਹਿਬ ਦਾ ਕੂਕਰ ਤੁਹਾਨੂੰ ਬੇਨਤੀ ਕਰਦਾ ਕਿ ਜਦ ਤੱਕ ਤੁਸੀਂ ਕਿਰਦਾਰ ਨਹੀਂ ਦੇਖੋਗੇ, ਇਹ ਝੂਠ ਵੇਚਦੇ ਆ, ਸੁਪਨੇ ਸਜਾਉਣੇ ਛੱਡਣਾ ਨਾ, ਲੇਕਿਨ ਝੂਠੇ ਸੁਪਨਿਆਂ ਤੇ ਵਿਸ਼ਵਾਸ ਕਰਨਾ ਨਾ। ਜਦ ਤੱਕ ਨੀਤੀ ਨਾਲ ਰਾਜਨੀਤੀ ਨਹੀਂ ਚੱਕੀ ਜਾਊ, ਜਦ ਤੱਕ congress ਬਦਲੂ ਨਹੀਂ, ਜਦ ਤੱਕ ਪੰਜਾਬ ਦੇ ਲੋਕ ਬਦਲਣਗੇ ਨਹੀਂ, ਜਦ ਤੱਕ ਅਸੀਂ ਨੀਤੀਗਤ ਸ਼ਾਸਤਰ ਨੂੰ, ਪਾਲਿਸੀਆਂ ਨੂੰ ਵੋਟਾਂ ਨਹੀਂ ਪਾਵਾਂਗੇ, ਤਦ ਤੱਕ ਪੰਜਾਬ ਖੜਾ ਨਹੀਂ ਹੋਣਾ ਮਿੱਤਰ ਪਿਆਰਿਓ। ਜਦ ਤੱਕ ਪੰਜਾਬ ਦੇ ਖਜ਼ਾਨੇ ਦੇ ਵਿੱਚ 50,000 ਕਰੋੜ ਵਾਲਾ ਇੱਕ ਇਮਾਨਦਾਰ ਆਦਮੀ ਜਿੱਦਣ ਚੁਣ ਲਿਆ, ਕਿੱਦਾਂ ਕਹੋਗੇ ਭਾਈ ਕਿਹਨੂੰ ਚੁਣਨਾ ਹੈ? ਜਿਹਦਾ ਕਿਰਦਾਰ ਹੋਵੇ, ਗੁਰੂ ਸਾਹਿਬ ਦੇ ਕਹਿਣ ਵਾਂਗ ਜਿਹੜਾ ਵਚਨਾਂ ਤੇ ਖੜੇ, ਜਿਹਦੀ ਜ਼ਬਾਨ ਹੋਵੇ, ਜਿਹੜਾ ਇਮਾਨਦਾਰ ਹੋਵੇ। ਇਹ ਤਾਂ ਸਾਰੇ ਈਡੀ ਤੋਂ ਹੀ ਦਬ ਜਾਂਦੇ ਆ। ਪਹਿਲਾਂ ਹੁੰਦਾ ਸੀ 75-25 ਕੈਪਟਨ ਤੇ ਬਾਦਲ, ਮੇਰੀ ਤੇਰੀ ਅੱਟੀ ਸੱਟੀ, ਠੀਕ ਹੈ, ਬੱਸਾਂ ਦੀ ਵੀ ਤੇਰੀ ਵੀ ਤੇ ਮੇਰੀ ਵੀ। ਜੇ ਤੇਰੀ ਸਰਕਾਰ ਤਾਂ ਤੇਰੀ 75, ਮੇਰੀ 25, ਜੇ ਮੇਰੀ ਸਰਕਾਰ ਤਾਂ ਮੇਰੀ 75 ਤੇ ਤੇਰੀ 25। ਹੁਣ ਹੋ ਗਿਆ 80 20, ਮੈਨੂੰ ਨਾ ਫੜਿਓ ਜੀ।
ਮੈਨੂੰ ਨਾ ਫੜਿਓ ਜੀ। ਉਹ ਕਿਹੜਾ ਕਾਨੂੰਨ ਹੈ ਓਏ? ਆ ਖਹਿਰਾ ਦੇਤਾ ਅੰਦਰ, ਇਹ ਕਿਹੜੇ ਕਾਨੂੰਨ ਦੇ ਤਹਿਤ ਦਿੱਤਾ ਓਏ? Navjot Sidhu ਨੂੰ 323 ਚ ਦੇਤਾ, ਬਰੀ ਹੋਇਆ ਹੋਇਆ ਬੰਦਾ, ਸੁਪਰੀਮ ਕੋਰਟ ਕਹਿੰਦੇ ਮੰਨਦੇ ਹੀ ਨਹੀਂ ਜੀ, ਦੁਬਾਰਾ ਕਰੋ ਕੇਸ। ਲੈ ਫੜ ਲਓ ਪੂੰਛ ਕਾਨੂੰਨ ਦੀ। 323 ਚ ਹੌਲਦਾਰ ਹਾਜ਼ਰ ਜ਼ਮਾਨਤ ਦਿੰਦਾ ਹੈ। ਉਹ ਭਾਈ ਈਵੀਐਮ ਤੇ ਸ਼ੱਕ ਹੈ, ਇਲੈਕਸ਼ਨ ਕਮਿਸ਼ਨ ਤੇ ਭਰੋਸਾ ਨਹੀਂ, ਜੁਡੀਸ਼ਰੀ ਤੇ ਭਰੋਸਾ ਨਹੀਂ। ਹਾਂਜੀ, ਸੜਕ ਤੇ ਖੜ ਕੇ ਧਰਨਾ ਨਹੀਂ ਦੇ ਸਕਦੇ। ਲੋਕ ਸਭਾ ਦੇ ਵਿੱਚ 146 ਐਮਪੀ ਬਾਹਰ, ਤੇ ਬਤਾਊਂ ਦੀ ਡੈਮੋਕ੍ਰੇਸੀ ਹੈ ਓਏ। ਕਾਹਦੀ ਡੈਮੋਕ੍ਰੇਸੀ ਹੈ? ਵੈਸੇ ਹੀ ਹੰਟਰ ਫੜ ਲਓ, ਠੋਕੀ ਜਾਓ ਬੰਦੇ। ਸਿੱਖ ਕੌਮ ਨਹੀਂ ਝੁਕਦੀ, ਸਿੱਖ ਕੌਮ ਨਹੀਂ ਦਬਦੀ, ਨਾ ਅਹਿਮਦ ਸ਼ਾਹ ਅਬਦਾਲੀ ਤੋਂ ਤੇ ਨਾ ਮੱਸੇ ਰੰਗੜ ਤੋਂ। ਸਦਾ ਕਾਮਯਾਬੀ ਉਹਨਾਂ ਦੇ ਪੈਰ ਚੁੰਮੇ ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ, ਉਹ ਮੁੱਲ ਪਊਗਾ ਤੁਹਾਡੀਆਂ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ ਪੈ ਜੇ। ਮੈਂ ਕਹਿੰਦਾ ਬਾਰਡਰ ਖੋਲੋ, ਮੈਂ ਕਹਿੰਦਾ 40 ਰੁਪਏ ਦੀ ਤੁਹਾਡੀ ਮਾਰਕੀਟ ਹੈ। ਜੇ ਤੁਹਾਨੂੰ ਆਂਤਰਿਕ ਸੁਰੱਖਿਆ ਦੀ ਗੱਲ ਹੈ, ਹਵਾਈ ਜਹਾਜ਼ ਭੇਜੋ, ਹਵਾਈ ਜਹਾਜ਼ 'ਚ। ਜਦੋਂ ਮੈਂ ਐਮਪੀ ਹੁੰਦਾ, ਮੈਂ ਪ੍ਰਫੁੱਲ ਪਟੇਲ ਦੇ ਅੱਗੇ ਕਾਲੇ ਕੱਪੜੇ ਪਾ ਕੇ ਲੇਟ ਗਿਆ ਸੀ। ਉਹ ਕਹਿੰਦਾ ਕੀ ਚਾਹੀਦਾ? ਮੈਂ ਕਿਹਾ ਏਅਰਪੋਰਟ ਚਾਹੀਦਾ। ਹਜ਼ਾਰਾਂ ਏਕੜ ਕੌਮਾਂਤਰੀ ਹਵਾਈ ਅੱਡਿਆਂ ਦੇ ਲਈ ਥਾਂ ਲੁੱਟ ਲਈ, ਅਕਵਾਇਰ ਕਰ ਲਈ, ਤੇ ਕੌਮਾਂਤਰੀ ਜਹਾਜ਼ ਫਲਾਈਟਾਂ ਹੈ ਨਹੀਂ। ਗੇਹੂੰ ਖੇਤ ਮੇ, ਬੇਟਾ ਪੇਟ ਮੇ, ਪੁੱਤਰ ਵਿਆਹ ਦੀ ਤਿਆਰੀ ਕਰੋ। ਬੱਲਿਓ ਤੁਹਾਡੇ, ਗੋਲੀ ਮਾਰੀ ਰਾਮ ਨੂੰ, ਲੱਗੀ ਘਨਸ਼ਾਮ ਨੂੰ, ਮਰ ਗਿਆ ਤਿਵਾੜੀ। ਠੋਕੋ ਤਾੜੀ ਹੈ। ਉਹ ਕਰਦੇ ਕੀ ਹੋ? ਜਾਂ ਤਾਂ ਤੁਸੀਂ ਇਹ ਦੱਸੋ ਵੀ ਮੁਲਕ ਨੂੰ ਏਦਾਂ ਸੰਵਾਰਨਾ। ਮੈਂ ਤੁਹਾਨੂੰ ਕਹਿਣਾ ਟਿਕਾ ਕੇ ਵੀ ਆਹ ਪੰਜਾਂ ਚੀਜ਼ਾਂ 'ਚ ਚੋਰੀ ਰੋਕ ਦਿਓ। ਤੂੰ ਕਹਿੰਦਾ ਸੀ, ਮੈਂ ਕਹਿੰਦਾ 12,000 ਲੈ ਅੱਜ ਮੈਂ ਭਗਵੰਤ ਤੂੰ ਕਰ ਰਹੇ, ਤੇ ਮੈਂ ਜੇ ਤੂੰ ਮੈਨੂੰ ਕਹੇਗਾ ਨਾ, ਮੈਂ ਤੇਰੀ ਜੈ ਜੈਕਾਰ ਕਰਨ ਘਰੇ ਆਊਂ। ਇਹ ਨਹੀਂ ਕਹਿ ਸਕਦਾ ਛੋਟੇ ਵੀਰ ਵੀ ਤੈਨੂੰ ਇਹ ਦੱਸਣ ਨਹੀਂ ਗਏ ਸੀ। ਅਸੀਂ ਕਿਹਾ ਭਾਈ ਲੋਕਾਂ ਦਾ ਫਤਵਾ ਹੈ, ਸਾਡੀ 75-25 ਸੀ ਬੜਿਆਂ ਦੀ, ਠੀਕ ਹੈ, ਤੇ ਲੋਕਾਂ ਨੇ ਬਦਲਤੇ, ਸਵੀਕਾਰ ਹੈ। ਲੈ ਮੇਰੇ ਛੋਟੇ ਵੀਰ ਆ ਫੜ, ਇਹ ਕਰ ਭਾਜੀ ਵੱਟ ਕਰ ਦੂੰ, ਵੱਟ ਆਪਣੇ ਨਿਕਲੇ ਪਏ।
ਵੱਟ ਆਪਣੇ ਨਿਕਲੇ ਪਏ। 21,000 ਦੀ ਟਰਾਲੀ ਕੇਬਲ ਉਸੇ ਬੰਦੇ ਕੋਲ। ਹਾਂਜੀ, ਤੁਸੀਂ ਦੇਖੋ, 2,500 ਕਰੋੜ ਰੁਪਇਆ ਹੁਣ ਫੇਰ ਕਰਜ਼ਾ ਲੈ ਲਿਆ। ਇੱਕ ਸਾਲ ਦੇ ਵਿੱਚ 40,000 ਕਰੋੜ ਕਰਜ਼ਾ ਲੈਂਦੇ ਆ ਇਹ। ਉਹ ਅਕਾਲੀ 15, congress 20, ਮੋੜੂ ਕੌਣ? ਮੇਰੇ ਵੀਰੋ, ਮੈਂ ਤੁਹਾਨੂੰ ਇੰਨਾ ਹੀ ਕਹਿਣਾ ਕਿ ਜਾਂ ਤੇ ਨੀਤੀਆਂ ਬਣਵਾ ਲਓ, ਸਰਕਾਰਾਂ ਨੂੰ ਗੋਡੇ ਥੱਲੇ ਦੇ ਲਓ, ਕਿਸੇ ਇੱਕ ਇਮਾਨਦਾਰ ਮਗਰ ਤੁਰ ਕੇ ਨੀਤੀਗਤ ਸ਼ਾਸਤਰ ਦਾ ਪਹਿਰਾ ਦੇ ਲਓ। ਦੇਖੋ, ਜਿਹੜੇ ਲੋਕ ਜੀਨੀਅਸ ਬੰਦੇ ਹੁੰਦੇ ਆ ਨਾ, ਲੋਕ ਉਹਨਾਂ ਦੀ ਪ੍ਰਸ਼ੰਸਾ ਕਰਦੇ ਆ।